ਮੈਂ ਇੱਥੇ ਮੈਂ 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 ਨਹੀਂ ਲੈਣਾ ਹੈਗਾ, ਮੈਂ ਕੀ ਕਰਾਂ ਫਿਰ?
ਅਸੀਂ ਰੋਣ ਨਹੀਂ ਦੇਣਾ ਬਾਪੂ, ਵਿੱਚੇ ਹੀ ਲੈਟਰੀਨ ਹੋ ਰਹੀ ਹੈ, ਇਲਾਜ ਕਰਾ ਕੇ ਆ ਜੀ।
ਤੈਂ ਦੱਸ ਕੀ ਤੈਂ ਦੱਸ ਕੀ ਲੈਣਾ?
ਵਿੱਚੇ ਹੀ ਲੈਟਰੀਨ ਹੋਈ ਜਾਂਦੀ। ਮੇਰਾ ਪਿਓ ਆ ਰੁਲਦਾ, ਮੈਂ ਨਹੀਂ ਦੇਖਣਾ।
ਮੈਂ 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 ਨਹੀਂ ਲੈਣਾ ਹੈਗਾ। ਮੈਂ
ਮੈਂ ਆਪਦੇ ਪਿਓ ਨੂੰ ਐ ਨਹੀਂ ਛੱਡ ਸਕਦਾ, ਮੈਂ ਆਪਦੇ ਪਿਓ ਨੂੰ ਐ ਨਹੀਂ ਛੱਡ ਸਕਦਾ।
ਮੈਂ ਤੇਰੇ ਕੋਲ ਮੈਂ ਤੇਰੇ ਕੋਲ ਬਿਲਕੁਲ ਨਹੀਂ ਜਾਣਾ ਹੈਗਾ ਉੱਥੇ।
ਬਾਪੂ ਤੂੰ ਨਹੀਂ ਆਣਾ, ਅਸੀਂ ਲੈ ਕੇ ਜਾਣਾ।
ਮੈਂ ਨਹੀਂ ਜਾਣਾ ਹੈਗਾ।
ਬਾਪੂ ਬਚਨ ਸਿੰਘ ਜੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਆਸ-ਪਾਸ ਵਾਲੇ ਇਲਾਕੇ 'ਚ, ਵਿਸ਼ਵਕਰਮਾ ਚੌਂਕ 'ਚ, ਘੰਟਾ ਘਰ, ਉਹ ਸਾਰੇ ਇਲਾਕੇ 'ਚ ਘੁੰਮਦੇ ਸੀ। ਤੇ ਫਿਰ ਬਾਪੂ ਤੁਸੀਂ ਸਾਡੇ ਨਾਲ ਚੱਲੋ, ਸਾਡੀ ਅਸੀਂ ਤੁਹਾਡੀ ਸੇਵਾ ਕਰਨ ਸੰਭਾਲ ਕਰਾਂਗੇ।
ਬਾਬਾ ਜੀ, ਮੈਂ ਨਹੀਂ ਜਾਣਾ ਹੈਗਾ ਤੁਹਾਡੇ ਨਾਲ ਉੱਥੇ, ਮੈਂ ਨਹੀਂ ਜਾਣਾ, ਤੁਸੀਂ ਆਪਣਾ ਮੇਰੇ ਨਾਲ।
ਕਾਹ ਤੋਂ ਬਾਪੂ?
ਮੈਂ ਬਿਲਕੁਲ ਨਹੀਂ ਕੋਈ ਮੈਂ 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 ਨਹੀਂ ਜਾਣਾ ਹੈਗਾ।
ਅਸੀਂ ਤੇਰੇ ਪੁੱਤ ਨਹੀਂ? ਅਸੀਂ ਬਾਪੂ ਨੂੰ ਐ ਨਹੀਂ ਰੋਲਣ ਦੇਣਾ, ਅਸੀਂ ਰੋਲਣ ਨਹੀਂ ਦੇਣਾ, ਅਸੀਂ ਰੋਲਣ ਨਹੀਂ ਦੇਣਾ ਬਾਪੂ।
ਮੈਂ ਫਿਰ ਮੈਂ ਆਪਣੀ ਮੈਂ ਆਪਣੀ ਮਰਜ਼ੀ ਨਾਲ ਜਾਵਾਂਗਾ। ਮੈਂ ਇੱਥੇ ਮੈਂ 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 ਨਹੀਂ ਲੈਣਾ ਹੈਗਾ, ਮੈਂ ਕੀ ਕਰਾਂ ਫਿਰ?
ਵਿੱਚੇ ਹੀ ਲੈਟਰੀਨ ਹੋ ਰਹੀ ਹੈ, ਇਲਾਜ ਕਰਾ ਕੇ ਆ ਜੀ।
ਤੈਂ ਦੱਸ ਕੀ ਤੈਂ ਦੱਸ ਕੀ ਲੈਣਾ?
ਵਿੱਚੇ ਹੀ ਲੈਟਰੀਨ ਹੋਈ ਜਾਂਦੀ। ਗੋਰਾ ਅੰਗਰੇਜ਼ ਮਿਲਣ ਆਇਆ ਤੁਹਾਨੂੰ।
ਹਾਂ, ਅੱਛਾ ਜੀ।
ਹਾਂ, ਇਹ ਇਹ ਆਇਆ ਜੀ ਉੱਥੋਂ ਅਮਰੀਕਾ ਤੋਂ, ਇਹਦਾ ਨਾਂ ਹੈਗਾ ਟੋਬਿਨ।
ਇਹ ਕਿੱਥੋਂ, ਕਿਹੜੇ ਸ਼ਹਿਰ ਤੋਂ? ਬੰਬੇ ਤੋਂ? ਅਮਰੀਕਾ ਤੋਂ। ਹਾਂ ਹਾਂ ਹਾਂ।
ਤੇ ਇਹ ਕਹਿੰਦੇ ਵੀ ਮੈਂ ਜਾ ਕੇ ਬਚਨ ਸਿੰਘ ਨੂੰ ਮਿਲਣਾ। ਬਚਨ ਸਿੰਘ ਬੰਦਾ ਬੜਾ ਵਧੀਆ, ਨੰਗੇ ਪੈਰੀ ਸਰਦੀਆਂ 'ਚ ਗਰਮੀਆਂ 'ਚ ਘੁੰਮਦਾ, ਕਿੱਡਾ ਤਕੜਾ ਸਰੀਰ ਆ।
ਦਿੱਲੀ ਦੇਖਿਆ ਉਹਨਾਂ ਨੇ ਮੈਨੂੰ।
ਦਿੱਲੀ ਦੇਖਿਆ ਸੀ ਤੁਹਾਨੂੰ, ਹਾਂ, ਘੁੰਮਦਿਆਂ ਨੂੰ। ਹਾਂ,
ਪਹਿਲਾਂ ਕੀ ਕੰਮਕਾਰ ਸੀ ਬਾਪੂ ਘਰ ਦਾ?
ਕਰਦਾ ਸੋਨੇ ਸੋਨੇ ਦਾ ਕੰਮ ਸੀ ਪਾਕਿਸਤਾਨ 'ਚ।
ਸੋਨੇ ਦਾ ਕੰਮ ਸੀ ਪਾਕਿਸਤਾਨ, ਸੁਨਿਆਰੇ ਸੀ ਤੁਸੀਂ?
ਹਾਂ ਹਾਂ।
ਠੀਕ ਹੈ ਬਾਪੂ। ਤੂੰ ਵੀ ਬਾਪੂ ਬਣਾਉਣੇ ਜਾਣਦਾ ਟੂਮ ਛੱਲੇ? ਅੱਛਾ, ਤੂੰ ਨਹੀਂ ਜਾਣਦਾ,
ਸਾਡਾ ਬੰਦਾ ਤਾਂ ਰੋਜ਼ ਹੀ ਯਾਰ ਲੁਧਿਆਣੇ ਉਹ ਕਰ ਕਰਦਾ।
ਉਹ ਕਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਬਚਨ ਸਿੰਘ ਜੀ, ਬਾਪੂ ਬਚਨ ਸਿੰਘ ਜੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਆਸ-ਪਾਸ ਵਾਲੇ ਇਲਾਕੇ 'ਚ, ਵਿਸ਼ਵਕਰਮਾ ਚੌਂਕ 'ਚ, ਘੰਟਾ ਘਰ, ਉਹ ਸਾਰੇ ਇਲਾਕੇ 'ਚ ਘੁੰਮਦੇ ਸੀ। ਬਾਪੂ ਨੰਗੇ ਪੈਰੀਂ ਘੁੰਮਦਾ ਸੀ, ਸਰਦੀਆਂ 'ਚ ਵੀ ਗਰਮੀਆਂ 'ਚ। ਜਿਹੜੀ ਦੁਕਾਨ ਮੂਹਰੇ ਜਾ ਖੜਿਆ, ਜੇ ਹਲਵਾਈ ਦੀ ਆ ਤਾਂ ਉਹਨੇ ਲੱਡੂ ਦੇ ਦੇਣੀ, ਬਰਫੀ ਦੇ ਦੇਣੀ ਆ।
ਮੈਨੂੰ ਕੌਣ ਦੇਣਾ ਤੇ ਪੈਸੇ ਕੌਣ ਖਾਂਦਾ ਮੇਰੇ? ਉਹ ਇਹ ਸਿਆਸਤ ਦਾ ਕਰਾਉਂਦਾ ਕੋਈ ਕਰਾਉ- ਕਰਾਉਂਦਾ ਸੀ, ਪੈਸੇ ਖਾਈ ਜਾਂਦਾ ਸੀ।
ਕੌਣ ਬਾਪੂ? ਕੌਣ?
ਮੈਂ ਮੁੱਲ ਲੈਣੇ ਰਹਿਣ ਦੇ, ਪੈਸੇ ਦੇ ਦੇਣਾ ਇੱਕ ਲੱਡੂ ਦੇ ਦੇ। ਉਹ ਉਹ- ਉਹ ਵੀ ਸ਼ਾਇਦ ਕੋਈ ਸਿਆਸਤ ਸੀ ਉਹਦੀ।
ਅੱਛਾ, ਤੈਨੂੰ ਫ੍ਰੀ ਦੇ ਦਿੰਦਾ ਸੀ ਲੱਡੂ ਤੇ ਪੈਸੇ ਦਿੰਦਾ ਨਹੀਂ ਸੀ।
ਹੋਰ ਪੈਸੇ ਕਿੱਥੇ ਦਿੰਦਾ? ਪੈਸੇ ਦੇਣ ਲੱਗਾ ਰਹਿਣ ਦੇ ਪੈਸੇ।
ਕੌਣ ਕਹਿੰਦਾ ਸੀ?
ਹੋਣਾ ਕੋਈ
ਬੜੀ ਮਾੜੀ ਗੱਲ ਆ ਉਹਦੇ ਵਾਸਤੇ। ਸਿਆਸਤ ਖੇਡਦਾ ਰਿਹਾ ਤੇਰੇ ਨਾਲ ਹੈ?
ਪੁਲਿਸ ਵਾਲਾ ਸੀ।
ਪੁਲਸੀਆ ਸੀ ਕੋਈ?
ਹਮ।
ਕੋਈ ਨਾ ਬਾਪੂ, ਉਹਨੂੰ ਵੀ ਲਵਾਂਗੇ ਉਹਦਾ ਹਿਸਾਬ ਕਿਤਾਬ, ਕੋਈ ਨਾ। ਰੱਬ ਤਾਂ ਦੇਖਦਾ ਨਾ, ਸਾਰਿਆਂ ਦੀ ਸੁਣਦਾ ਰੱਬ।
ਹਾਂ।
ਰੱਬ ਤਾਂ ਦੇਖਦਾ ਨਾ, ਕਰੂਗਾ ਹਿਸਾਬ ਕਿਤਾਬ ਉਹਦੇ ਨਾਲ ਵੀ ਰੱਬ ਫਿਰ।
ਪੈਸੇ ਪੈਸੇ- ਪੈਸੇ ਦੇਣ ਲੱਗਣਾ ਦੁਕਾਨਦਾਰ ਨੂੰ, ਦੂਰੋਂ ਦੂਰ- ਦੂਰੋਂ ਇਸ਼ਾਰਾ ਕਰ ਦਿੰਦਾ, ਰਹਿਣ ਦੇ, ਰਹਿਣ ਦੇ।
ਹਾਂ, ਵੀ ਲਾਈਨ ਹੈ ਤੋਂ। ਲੈ, ਬੜਾ ਸਕੀਮੀ ਸੀ ਬੰਦਾ।
ਤੇ ਫਿਰ ਚੋਰੀ ਮੈਂ ਕਿੱਥੋਂ ਕਰਦਾ? ਚੋਰੀ ਕਿਉਂ ਕਰਾਉਂਦਾ ਸੀ?
ਹਾਂ।
ਤੇ ਪੈਸੇ ਨਿਕਲੇ ਦੋ ਤਿੰਨ ਦੋ ਤਿੰਨ ਵਾਰੀ ਸਟੇਸ਼ਨ ਤੇ।
ਅੱਛਾ, ਲੈ,
ਇਸੇ ਤੇ ਉਹਦੀ ਸਿਆਸਤ ਸੀ, ਉਹ ਸਿਆਸਤ ਸੀ ਉਹਦੀ।
ਸਾਰੀ ਉਹਦੀ ਸਿਆਸਤ ਸੀ। ਹੂੰ ਹੂੰ ਚਲੋ ਕੋਈ ਨਾ ਬਾਪੂ।
ਜੇ ਮੈਂ ਮੁੱਲ ਖਾਂਦਾ ਰਿਹਾ, ਮੁੱਲ ਖਾਂਦਾ ਰਿਹਾ, ਮੈਂ ਫਿਰ ਕਿੱਥੋਂ ਕਮਾਊਂਗਾ?
ਹੂੰ। ਹੈ ਬਾਪੂ, ਤੁਹਾਡੇ ਬੱਚਾ ਸੀਗਾ ਕੋਈ?
ਨਾ ਨਾ, ਮੈਂ ਰਿਹਾ ਹੀ ਨਹੀਂ।
ਵਿਆਹ ਨਹੀਂ ਕਰਾਇਆ ਸੀ ਹੈਂ?
ਨਾ ਨਾ ਨਾ।
ਪਰ ਬਾਪੂ ਮੇਰਾ ਬਚਨ ਸਿੰਘ ਰੱਬ ਦਾ ਰੂਪ ਆ, ਸਾਡੇ ਸੁਪਨਿਆਂ ਦੇ ਘਰ ਦਾ ਮੈਂਬਰ। ਅੱਜ ਜਦੋਂ ਬਾਪੂ ਜੀ ਨੂੰ ਮਿਲੀਦਾ, ਦੇਖੀਦਾ, ਆਪਣੇ ਮਨ ਨੂੰ ਇੱਕ ਸਕੂਨ ਮਿਲਦਾ ਵੀ ਸਾਡਾ ਪਿਓ ਅੱਜ ਚੰਗੀ ਥਾਂ ਤੇ ਆ, ਵਧੀਆ ਸਾਫ ਸੁਥਰਾ ਮੰਜਾ ਬਿਸਤਰਾ, ਰੋਟੀ ਪਾਣੀ, ਸਾਫ ਸੁਥਰੇ ਕੱਪੜੇ। ਦੇਖੋ ਤਸਵੀਰਾਂ।
ਚਲੋ ਥਾਣੇ ਹੀ ਚੱਲੋ ਫਿਰ। ਆਹ ਚੌਂਕ 'ਚ, ਆਹ ਚੌਂਕ 'ਚ ਪੁਲਿਸ ਖੜੀ ਹੈ, ਇੱਥੇ ਚਲੋ।
ਤੂੰ ਮੈਨੂੰ ਕਾਹਦੇ ਲੱਗ ਜਾਂਦਾ ਤੂੰ?
ਨਹੀਂ ਨਹੀਂ, ਤੁਸੀਂ ਕਹਿੰਦੇ ਥਾਣੇ ਲੈ ਕੇ ਜਾਣਾ ਸਾਨੂੰ, ਤੁਸੀਂ ਥਾਣੇ ਸਾਡੀ ਸ਼ਿਕਾਇਤ ਕਰ ਦਿਓ।
ਹਾਂ ਹਾਂ, ਕਿਆ ਵੀ ਮੇਰੇ ਕੋਲ ਪੈਸੇ ਆ ਜਿਹੜੇ ਤੂੰ ਉਹ ਖੋਲੇਗਾ ਜਾ ਕੇ?
ਨਹੀਂ, ਮੈਂ ਤਾਂ ਲੈ ਲਾ ਮੇਰੇ ਤੋਂ ਪੈਸੇ।
ਮੇਰੇ ਮੇਰੇ ਕੋਲ ਹੋਰ ਵੀ ਹੈਗੇ ਆ, ਮੇਰੇ ਕੋਲ ਹੋਰ ਵੀ ਹੈਗੇ ਆ।
ਨਹੀਂ, ਆਹ ਲੈ ਲਾ, ਆਹ ਲੈ ਲਾ, ਲੈ ਲੈ ਫੜ।
ਮੈਂ ਮੈਨੂੰ ਨਹੀਂ ਚਾਹੀਦੇ ਪੈਸੇ, ਲੈ ਜਾ।
ਨਹੀਂ, ਲੈ ਲਾ, ਲੈ ਫੜ ਜੇਬ ਚ ਪਾ ਲਾ।
ਮੈਂ ਮੈਂ ਮੈਨੂੰ ਮੈਨੂੰ ਨਹੀਂ ਚਾਹੀਦੇ, ਉਹ ਮੈਨੂੰ ਨਹੀਂ ਚਾਹੀਦੇ,
ਨਹੀਂ, ਲੈ ਲਾ ਬਾਪੂ ਪੈਸੇ। ਕਾਗਜ਼ ਆ ਬਾਪੂ, ਕਾਗਜ਼। ਇਹਨਾਂ ਨੂੰ ਲੋਕਾਂ ਨੇ ਰੱਬ ਬਣਾਤਾ, ਕਾਗਜ਼ ਆ ਇਹ, ਕਾਗਜ਼ ਆ ਬਾਪੂ ਇਹ।
ਉਹ ਮੈਂ- ਮੈਨੂੰ ਨਹੀਂ ਚਾਹੀਦੇ ਪੈਸੇ। ਉਹ ਮੈਂ ਨਹੀਂ ਜਾਣਾ ਹੈਗਾ ਪੈਸੇ।
ਉਹ ਬਾਪੂ, ਗੱਲ ਸਮਝਦੀ ਹੁੰਦੀ ਆ।
ਅੱਛਾ, ਪਾਲੀ ਕੋ ਚੱਲ ਪਹਿਲਾਂ,
ਉਹ ਚੱਲ ਪਾਲੀ ਬਾਬੇ ਕੋਲ ਚਲੋ, ਚਲੋ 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 ਪ੍ਰਧਾਨ।
ਪਾਲੀ ਕੋ ਪਾਲੀ ਕੋ ਚੱਲ। ਹਾਂ। ਮੈਂ
ਓ ਬਹਿ ਜਾ ਬਾਪੂ, ਬਹਿ ਜਾ ਮੇਰਾ ਪਿਓ, ਬਹਿ ਜਾ ਮੇਰਾ ਪਿਓ, ਬਹਿ ਜਾ, ਬਹਿ ਜਾ।
ਤੁਸੀਂ ਕਹਿਣਾ
ਮੈਂ ਰਹਿਣਾ ਮੈਂ ਉਹਦੇ।
ਅਸੀਂ ਤੇਰੇ ਬੱਚੇ ਆ, ਅਸੀਂ ਤੇਰੇ ਬੱਚੇ ਆ, ਤੇਰੇ ਪੁੱਤ ਆ, ਤੇਰੇ ਪੁੱਤ ਆ ਅਸੀਂ।
ਕੋਈ ਨਾ, ਕੋਈ ਨਾ, ਬਹਿ ਜਾ, ਬਹਿ ਜਾ, ਬਹਿ ਜਾ ਆਰਾਮ ਨਾਲ।